ਲਓ ਵੀ ਮਿੱਤਰੋ, Gill car washing service station ਨਵਾਂ ਖੁੱਲ ਚੁੱਕਿਆ ਬੁਰਜ ਗਿੱਲ, ਜਿਹੜਾ ਕਿ ਸੂਆ ਪੈਂਦਾ ਹੈਗਾ ਬੁਰਜ ਗਿੱਲ ਦਾ, ਸਲਾਬਤਪੁਰਾ ਰਾਮਪੁਰਾ ਫੂਲ ਜਿਹੜਾ ਮੇਨ ਰੋਡ ਆ ਉਹਦੇ ਉੱਪਰ ਬਾਈਆਂ ਨੇ ਨਵਾਂ ਕੰਮ ਖੋਲਿਆਗਾ। ਹਜੇ ਚਾਰ ਪੰਜ ਦਿਨ ਹੀ ਹੋਇਆ ਸ਼ੁਰੂ ਕੀਤੇ ਨੂੰ। ਨੇੜੇ ਤੇੜੇ ਦੇ ਪਿੰਡ ਜਿੰਨੇ ਵੀ ਲੱਗਦੇ ਆ, ਜਿਵੇਂ ਕਿ ਆਪਣੇ ਕੌਲੋਕੇ ਹੋ ਗਿਆ, ਸੇਲਬਰਾਹ ਹੋ ਗਿਆ, ਸਿਧਾਣਾ ਹੋ ਗਿਆ, ਹਰਨਾਮ ਸਿੰਘ ਵਾਲਾ ਹੋ ਗਿਆ, ਫੂਲ ਹੋ ਗਿਆ, ਭਾਈ ਰੂਪਾ, ਢਵਾਲੀ, ਫੂਲੇ ਵਾਲਾ, ਇਹਦੇ ਨੇੜੇ ਤੇੜੇ ਜਿੰਨੇ ਵੀ ਅੱਠ ਦਸ ਪਿੰਡ ਲੱਗਦੇ ਆ, ਉਹਨਾਂ ਨੂੰ ਬੇਨਤੀ ਆ, ਬਾਈਆਂ ਨੇ ਨਵਾਂ ਕੰਮ ਸ਼ੁਰੂ ਕੀਤਾ ਸਰਵਿਸ ਸਟੇਸ਼ਨ ਦਾ, ਸੇਵਾ ਦਾ ਜ਼ਰੂਰ ਜ਼ਰੂਰ ਮੌਕਾ ਦਿਓ। ਜਿਹੜੇ ਕਿਸੇ ਮੇਰੇ ਵੀਰ ਨੇ ਗੱਡੀ ਧਵਾਉਣੀ ਹੋਵੇ, ਟਰਾਲੀ ਧਵਾਉਣੀ ਹੋਵੇ, ਟਰੈਕਟਰ ਧਵਾਉਣਾ ਹੋਵੇ, ਜਿਵੇਂ ਕਿ ਹੁਣ ਕੱਦੂਆਂ ਕੁੱਦੂਆਂ ਦਾ ਕੰਮ ਚੱਲਦਾ, ਝੋਨੇ ਦਾ ਕੰਮ ਨਿਬੜ ਗਿਆ, ਟਰੈਕਟਰ ਟਰੂਟਰ ਧਵਾਉਣਾ ਹੋਵੇ ਜਾਂ ਹੋਰ ਜੇ ਕਿਸੇ ਮੇਰੇ ਵੀਰ ਨੇ ਕਾਰ, ਜੀਪ ਕੁਛ ਵੀ ਵਾਸ਼ਿੰਗ ਕਰਾਉਣਾ ਹੋਵੇ ਤੇ ਵੈਕਿਊਮ ਦਾ ਬਾਈਆਂ ਕੋਲੇ ਖਾਸ ਪ੍ਰਬੰਧ ਹੈ। ਇੱਥੇ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਦੂਜੇ ਸਰਵਿਸ ਸਟੇਸ਼ਨ ਨਾਲੋਂ ਵਧੀਆ ਸਰਵਿਸ ਮਿਲੂਗੀ ਤੇ ਰੇਟ ਵੀ ਦੂਜੇ ਸਟਾਰ ਸਰਵਿਸ ਸਟੇਸ਼ਨ ਨਾਲੋਂ ਘੱਟ ਮਿਲੂਗਾ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਨਵਾਂ ਕੰਮ ਸਟਾਰਟ ਕੀਤਾ ਮੁੰਡਿਆਂ ਨੇ, ਆਪਣਾ ਵੀ ਫਰਜ਼ ਬਣਦਾ ਵੀ ਹੌਸਲਾ ਅਫਜ਼ਾਈ ਕਰੀਏ ਮੁੰਡੇ ਦਾ ਤੇ ਆ ਕੇ ਗੱਡੀਆਂ ਧਵਾਈਏ ਇੱਥੇ। ਧੰਨਵਾਦ ਜੀ।